ਦੋਸਤੋ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਇਹ ਜਿਹੜਾ ਸਾਲ ਸੀ ਦੋ ਹਜ਼ਾਰ ਪੱਚੀ ਦਾ, ਉਹ ਵੱਡੀਆਂ ਘਟਨਾਵਾਂ ਲੈ ਕੇ ਆਇਆ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਜੂਝ ਰਿਹਾ ਹੈ ਆਪਣੀ ਹੋਂਦ ਬਚਾਉਣ ਲਈ। ਦੋਸਤੋ, ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਂਡ ਵਾਪਰਿਆ ਸੀ, ਉਸ ਤੋਂ ਬਾਅਦ ਅੱਜ ਤੱਕ ਜਿਹੜੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਪੈਰ ਨਹੀਂ ਲੱਗ ਰਹੇ। ਬੇਸ਼ੱਕ ਬੇਸ਼ੱਕ ਆਮ ਤੌਰ ਤੇ ਕੋਈ ਘੋੜਿਆਂ ਤੇ ਸਵਾਰ ਹੁੰਦਾ ਹੈ, ਕੋਈ ਹਾਥੀ ਤੇ ਸਵਾਰ ਹੁੰਦਾ ਹੈ, ਕੋਈ ਊਠ ਤੇ ਸਵਾਰ ਹੁੰਦਾ ਹੈ, ਤਾਂ ਸੁਖਬੀਰ ਸਿੰਘ ਬਾਦਲ ਇਹਨਾਂ ਦਿਨਾਂ ਦੌਰਾਨ ਡਾਇਨਾਸੋਰ ਤੇ ਸਵਾਰ ਹੋਏ ਦਿਸਦੇ ਨੇ। ਏ ਆਈ ਦੇ ਰਾਹੀਂ ਬਣਾਈਆਂ ਉਹਨਾਂ ਦੀਆਂ ਵੀਡੀਓ, ਹੁਣ ਪਤਾ ਨਹੀਂ ਉਹ ਆ ਖੁਦ ਮਜ਼ਾਕ ਦਾ ਪਾਤਰ ਬਣਾ ਰਹੇ ਨੇ ਜਾਂ ਪੰਜਾਬ ਦੇ ਲੋਕਾਂ ਨੂੰ ਮਜ਼ਾਕ ਕਰ ਰਹੇ ਨੇ ਜਾਂ ਆਪਣੇ ਵਿਰੋਧੀਆਂ ਨੂੰ ਮਜ਼ਾਕ ਕਰ ਰਹੇ ਨੇ, ਇਹ ਤਾਂ ਹੁਣ ਉਹ ਖੁਦ ਹੀ ਜਾਣਦੇ ਨੇ। ਪਰ ਉਹਨਾਂ ਨੂੰ ਇੱਕ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਵੱਧ ਗਈ, ਪਰ ਜਿਵੇਂ ਉਹ ਕਹਾਵਤ ਹੈ ਵੀ ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ, ਕਿਉਂਕਿ ਦੋ ਹਜ਼ਾਰ ਸਤਾਈ ਦਾ ਜਦੋਂ ਸਾਲ ਆਉਣਾ ਹੈ ਉਦੋਂ ਬਹੁਤ ਕੁਝ ਹੋਣਾ ਹੈ ਪੰਜਾਬ ਦੀ ਧਰਤੀ ਤੇ। ਜਿਹੜਾ ਇਹ ਦੋ ਹਜ਼ਾਰ ਛੱਬੀ ਦਾ ਵੀ ਸਾਲ ਹੈ, ਇਹਦੇ ਵਿੱਚ ਵੱਡੇ ਵੱਡੇ ਘਟਨਾਕ੍ਰਮ ਜਿਹੜੇ ਹੈ ਉਹ ਵਾਪਰਨਗੇ। ਜਿਵੇਂ ਅਸੀਂ ਸ਼ੁਰੂ ਦੇ ਵਿੱਚ ਕਿਹਾ ਵੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਆਪਣੀ ਹੋਂਦ ਬਚਾਉਣ ਦੀ ਲੜਾਈ ਲੜ ਰਿਹਾ ਹੈ। ਪੰਜਾਬ ਦੇ ਵਿੱਚ ਤੁਸੀਂ ਦੇਖੋ ਵੀ ਵਿਧਾਨ ਸਭਾ ਦੇ ਵਿੱਚ ਲਗਾਤਾਰ ਦੂਜੀ ਵਾਰੀ ਆਪੋਜੀਸ਼ਨ ਦੀ ਮੇਨ ਵਿਰੋਧੀ ਧਿਰ ਦੀ ਹੋਂਦ ਵੀ ਗਵਾ ਚੁੱਕਿਆ ਹੋਵੇ, ਹਸਤੀ ਗਵਾ ਚੁੱਕਿਆ ਹੋਵੇ ਅਕਾਲੀ ਦਲ, ਫਿਰ ਡਾਇਨਾਸੋਰ ਤੇ ਸਵਾਰ ਹੋ ਕੇ ਵੱਡੇ ਵੱਡੇ ਦਾਅਵੇ ਕਰਦੇ ਹੋਣ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਆਪਣਾ ਮਜ਼ਾਕ ਖੁਦ ਬਣ ਰਹੇ ਨੇ ਜਾਂ ਲੋਕਾਂ ਦਾ ਮਜ਼ਾਕ ਉਡਾ ਰਹੇ ਨੇ ਜਾਂ ਵਿਰੋਧੀਆਂ ਨੂੰ ਚੈਲੰਜ ਕਰ ਰਹੇ ਨੇ। ਕਿਸ ਤਰ੍ਹਾਂ ਦੇ ਦੌਰ ਦੌਰੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਅਤੇ ਉਹਨਾਂ ਦੀ ਲੀਡਰਸ਼ਿਪ ਜਿਹੜੀ ਹੈ ਉਹ ਲੰਘ ਰਹੀ ਹੈਗੀ। ਬਿਨਾਂ ਸ਼ੱਕ ਅਸੀਂ ਕਈ ਵੀਡੀਓਜ਼ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ। ਪੰਜਾਬ ਘੱਟ ਗਿਣਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ ਹੈ, ਸਿੱਖ ਇੱਥੇ ਘੱਟ ਗਿਣਤੀ ਦੇ ਵਿੱਚ ਮੰਨੇ ਜਾਂਦੇ ਨੇ। ਸਿੱਖਾਂ ਦੀ ਨੁਮਾਇੰਦਾ ਜਮਾਤ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਮੰਨੀ ਜਾਂਦੀ ਹੈ, ਜਿਸ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਭਰਿਆ ਅਤੇ ਖੂਨ ਦੇ ਨਾਲ ਸਿੰਜਿਆ ਹੋਇਆ ਹੈਗਾ। ਜੇ ਉਸ ਪਾਰਟੀ ਦੇ ਆਗੂ ਕਿਸੇ ਹਉਮੈ ਤੇ ਹੰਕਾਰ ਦੇ ਵਿੱਚ ਦਿਸਦੇ ਹੋਣ, ਤਿਆਗ ਦੀ ਭਾਵਨਾ ਉਹਨਾਂ ਦੇ ਵਿੱਚੋਂ ਖਤਮ ਹੋ ਗਈ ਦਿਖਾਈ ਦੇ ਰਹੀ ਹੋਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਬੈਂਕਰਪਸੀ, ਕਿਸ ਤਰ੍ਹਾਂ ਦੇ ਦਿਵਾਲੀਏਪਣ ਦੇ ਵਿੱਚੋਂ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਲੰਘ ਰਹੀ ਹੈ। ਇਹ ਪੰਜਾਬ ਅਤੇ ਉਸ ਪਾਰਟੀ ਲਈ ਮੰਦਭਾਗਾ ਹੈ, ਪੰਜਾਬ ਲਈ ਵੀ ਮੰਦਭਾਗਾ ਹੈ। ਇਸ ਲਈ ਹੋਸ਼ 'ਚ ਆਉਣ ਦੀ ਲੋੜ ਹੈ, ਡਾਢੀ ਲੋੜ ਹੈਗੀ। ਦੋਸਤੋ, ਜਿਵੇਂ ਅਸੀਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਕਿ ਇਹ ਵਰ੍ਹਾ ਸਿਆਸੀ ਤੌਰ ਤੇ ਕਾਫੀ ਉਥਲ-ਪੁਥਲ ਵਾਲਾ ਸੀ, ਤਾਂ ਦੋ ਹਜ਼ਾਰ ਚੌਵੀ ਦੇ ਜਿਹੜਾ ਅੰਤਲੇ ਦਿਨ ਸੀ, ਉਹਨਾਂ ਦਿਨਾਂ ਦੇ ਵਿੱਚ ਜਦੋਂ ਸਮੁੱਚੀ ਲੀਡਰਸ਼ਿਪ, ਅਕਾਲੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੁੰਦੀ ਹੈ, ਤਾਂ ਉਸ ਤੋਂ ਬਾਅਦ ਵੱਡੇ ਘਟਨਾਕ੍ਰਮ ਜਿਹੜੇ ਆ ਵਾਪਰੇ।
ਜੇ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਐਂਟਰ ਹੁੰਦੇ ਆ ਤਾਂ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਚੁੱਕੇ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਆਦੇਸ਼ ਸੀਗੇ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਬਣਾ ਕੇ ਨਵੀਂ ਭਰਤੀ ਕਰੋ ਤੇ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਬੰਦ ਕਰਕੇ ਇੱਕ ਨਵਾਂ ਅਕਾਲੀ ਦਲ ਜਿਹੜਾ ਬਣਾਓ। ਤਾਂ ਦੋਸਤੋ, ਸਪਸ਼ਟ ਤੌਰ ਤੇ ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਨਾਲ ਗੱਲ ਕੀਤੀ ਤਾਂ ਇਹੀ ਗੱਲ ਨਿੱਤਰ ਕੇ ਸਾਹਮਣੇ ਆਈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਹ ਫੈਸਲਾ ਸੀ ਕਿ ਉਹ ਕਿਸੇ ਵੀ ਸੂਰਤ ਦੇ ਵਿੱਚ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡਣਗੇ। ਇਹੀ ਕਾਰਨ ਸੀ ਕਿ ਛਪੰਜਾ ਦਿਨਾਂ ਦੀ ਜਕੋ-ਤਕੀ ਤੋਂ ਬਾਅਦ ਦਸ ਜਨਵਰੀ ਨੂੰ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਤੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਸੀ। ਤਾਂ ਉਸ ਤੋਂ ਬਾਅਦ ਜਦੋਂ ਬਕਾਇਦਾ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਉਹ ਪ੍ਰਧਾਨ ਬਣਨਗੇ, ਅਸਤੀਫਾ ਪ੍ਰਵਾਨ ਕਰ ਲਿਆ ਗਿਆ ਤੇ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਹ ਮੁੜ ਅਕਾਲੀ ਦਲ ਦੇ ਪ੍ਰਧਾਨ ਚੁਣੇ ਜਾਂਦੇ ਨੇ। ਤੇ ਨਵਾਂ ਘਟਨਾਕ੍ਰਮ, ਵੱਡਾ ਘਟਨਾਕ੍ਰਮ ਇਹ ਵਾਪਰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ, ਵੱਡੀਆਂ ਘਟਨਾਵਾਂ ਦੇ ਵਿੱਚ ਇਹ ਵੀ ਘਟਨਾ ਸੀ ਕਿ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਫਾਰਗ ਕੀਤਾ ਗਿਆ, ਗਿਆਨੀ ਰਘੁਵੀਰ ਸਿੰਘ ਜੀ ਨੂੰ ਫਾਰਗ ਕੀਤਾ ਗਿਆ, ਨਵੇਂ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਜਿਹੜੀ ਹੈ ਉਹ ਕੀਤੀ ਜਾਂਦੀ ਹੈਗੀ ਤੇ ਨਵਾਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਨਾਂ ਤੇ ਨਵਾਂ ਅਕਾਲੀ ਦਲ ਵੀ ਹੋਂਦ ਦੇ ਵਿੱਚ ਆਉਂਦਾ ਹੈ। ਤਾਂ ਇਹ ਵੱਡੇ ਘਟਨਾਕ੍ਰਮ ਸੀ ਪੰਥਕ ਸਿਆਸਤ ਦੇ ਵਿੱਚ ਆਏ। ਪੰਥਕ ਸਿਆਸਤ ਜੋ ਕਿ ਪੰਜਾਬ ਦੇ ਵਿੱਚ ਹਮੇਸ਼ਾ ਮੋਹਰੀ ਰਹੀ ਹੈ, ਪੰਥ ਦੀ, ਸਿੱਖਾਂ ਦੀ, ਪੰਜਾਬ ਦੀ ਨੁਮਾਇੰਦਗੀ ਕਰਦੀ ਰਹੀ ਹੈ, ਅਗਵਾਈ ਕਰਦੀ ਰਹੀ ਹੈ, ਪਰ ਇਸ ਵੇਲੇ ਹਾਸ਼ੀਏ ਤੇ ਜਾ ਚੁੱਕੀ ਹੈ ਪੰਥਕ ਸਿਆਸਤ, ਅਕਾਲੀ ਸਿਆਸਤ, ਜੋ ਕਿ ਪੰਜਾਬ ਲਈ ਤੇ ਪੰਜਾਬੀਆਂ ਲਈ ਇਹ ਦੁਖਦਾਈ ਚੈਪਟਰ ਹੈਗਾ। ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਅਜੇ ਤੱਕ ਨਾ ਤਾਂ ਪਿਛੋਕੜ ਤੇ ਝਾਤ ਮਾਰਨਾ ਚਾਹੁੰਦੀ ਹੈ, ਨਾ ਹੀ ਪਿਛੋਕੜ ਤੋਂ ਸਬਕ ਸਿੱਖਣਾ ਚਾਹੁੰਦੀ ਹੈ ਤੇ ਨਾ ਹੀ ਕੰਧ ਤੇ ਲਿਖਿਆ ਪੜ੍ਹਨਾ ਚਾਹੁੰਦੀ ਹੈ ਕਿ ਹਾਲਾਤ ਕਿੱਧਰ ਨੂੰ ਜਾ ਰਹੇ ਨੇ। ਤੇ ਸਾਲ ਦੇ ਅੰਤਲੇ ਦਿਨਾਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਇਹੀ ਲੀਡਰਸ਼ਿਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਆਹਮੋ ਸਾਹਮਣੇ ਖੜੇ ਦਿਖਾਈ ਦੇ ਰਹੇ ਨੇ ਕਿਸ ਮੁੱਦੇ ਤੇ। ਜਿਵੇਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਕਾਂਡ ਨੂੰ ਲੈ ਕੇ ਪੰਜਾਬ ਦੀ ਜਿਹੜੀ ਅਕਾਲੀ ਲੀਡਰਸ਼ਿਪ ਨਿਸ਼ਾਨੇ ਤੇ ਆਈ ਸੀ, ਤਾਂ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਮਾਮਲੇ ਤੇ ਸਿਆਸਤ ਜਿਹੜੀ ਹੈ ਉਹ ਗਰਮਾਈ ਹੋਈ ਹੈਗੀ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਇੱਕ ਦੂਜੇ ਦੇ ਸਾਹਮਣੇ ਖੜੇ ਨੇ ਤੇ ਆਉਣ ਵਾਲਾ ਜਿਹੜਾ ਇਹ ਸਾਲ ਹੈਗਾ, ਜਿਹੜਾ ਸ਼ੁਰੂ ਹੋਇਆ, ਅੱਜ ਸ਼ੁਰੂ ਹੋਇਆ ਦੋਸਤੋ, ਇਸ ਸਾਲ ਦੇ ਦੌਰਾਨ ਵੀ ਇਹ ਮੁੱਦਾ ਭਖਵਾਂ ਰਹਿਣ ਦੇ ਚਾਂਸ ਨੇ ਤੇ ਇਹਦਾ ਸੇਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਲੱਗ ਸਕਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਹੀ ਕੰਟਰੋਲ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੰਨਿਆ ਜਾਂਦਾ ਹੈਗਾ। ਦੋਸਤੋ, ਹੁਣ ਡਾਇਨਾਸੋਰ ਆਉਣਗੇ ਜਾਂ ਨਹੀਂ ਆਉਣਗੇ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਾਂ ਉਹਨਾਂ ਦੇ ਵਿਰੋਧੀ ਜਾਣਦੇ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਰਨਤਾਰਨ ਦੇ ਵਿੱਚ ਸੀਟ ਵਧੀ ਸੀ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਵੀ ਉਹ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਰਹਿ ਗਏ ਸੀ, ਪਰ ਅਜੇ ਬਹੁਤ ਕੁਝ ਕਰਨਾ ਬਾਕੀ ਹੈ। ਜਦੋਂ ਪਾਰਟੀ ਕੋਲ ਤਕਰੀਬਨ ਤੀਹ ਚਾਲੀ ਪਰਸੈਂਟ ਹਲਕਿਆਂ ਦੇ ਵਿੱਚ ਜੇਤੂ ਰਹਿਣ ਵਾਲੇ ਜਾਂ ਮੁਕਾਬਲਾ ਕਰਨ ਵਾਲੇ ਉਮੀਦਵਾਰ ਨਾ ਹੋਣ, ਇਸ ਲਈ ਪਾਰਟੀ ਨੂੰ ਮਜ਼ਬੂਤ ਕਰਨ ਵੱਲ ਧਿਆਨ ਦੇਣ ਦੀ ਲੋੜ ਹੈ, ਨਾ ਕਿ ਡਾਇਨਾਸੋਰ ਤੇ ਫੜ ਕੇ, ਕਿਰਪਾਨ ਫੜ ਕੇ, ਫੋਟੋਆਂ ਦਿਖਾ ਕੇ ਲੋਕਾਂ ਦੇ ਵਿੱਚ ਇੱਕ ਨਵਾਂ, ਇੱਕ ਹੋਰ ਵੱਖਰੇ ਕਿਸਮ ਦਾ ਸੰਦੇਸ਼ ਦੇਣ ਦੀ ਜ਼ਰੂਰਤ ਨਹੀਂ ਰਹਿ ਜਾਂਦੀ।